ਕਿਸਾਨ ਮਜਬੂਰੀ ਦੱਸ ਰਿਹਾ ਆਪਣੇ ਆਪ ਨੂੰ ਕਿ ਜਿਹੜਾ ਹੈ ਪਰਾਲੀ ਨੂੰ ਅੱਗ ਲਾਣੀ ਉਹਨਾਂ ਦੀ ਮਜਬੂਰੀ ਹੈ। ਤੁਸੀਂ ਕਹਿ ਰਹੇ ਹੋ ਕਿ ਪਰਾਲੀ ਤੋਂ ਜਿਹੜੀ ਖਾਦ ਤਿਆਰ ਕੀਤੀ ਜਾ ਸਕਦੀ ਹੈ।
ਜਿਹੜਾ ਅੱਜ ਜ਼ਮੀਨੀ ਬੰਜਰ ਹੋ ਰਹੀਆਂ ਨੇ, ਉਹ ਆਪਾਂ ਸਰ ਆਪਦੇ ਹੱਥੀਂ ਕੀਤੀਆਂ ਨੇ। ਯੂਰੀਆ ਦੇ ਤਿੰਨ ਤਿੰਨ ਚਾਰ ਚਾਰ ਗੱਟੇ ਯੂਨੀਵਰਸਿਟੀ ਵੱਲੋਂ ਤਾਂ ਹੈ ਹੀ ਨਹੀਂ ਸਰ। ਐਂਡੋਸਲਫਾਨ ਨਾਲ ਸਰ ਸਾਡੀ ਸੁੰਡੀ ਮਰ ਜਾਂਦੀ ਸੀਗੀ, ਤੇ ਹੁਣ ਪੋਪਲੈਨ ਨਾਲ, ਫੋਰਟ ਨਾਲ, ਕਾਟਪ ਹਾਈਡਰੋਕਲੋਰਾਈਡ ਨਾਲ, ਪਦਾਨ ਨਾਲ, ਇਹਨਾਂ ਚੀਜ਼ਾਂ ਨਾਲ ਵੀ ਨਹੀਂ ਮਰਦੀ। ਪਰਾਲੀ ਲੈਂਦੇ ਹਾਂ, ਕਰੀਬ ਕਰੀਬ ਪੰਜ ਤੋਂ ਦਸ ਹਜ਼ਾਰ ਏਕੜ ਦੀ ਪਰਾਲੀ ਅਸੀਂ ਲੈਂਦੇ ਹਾਂ। ਉਹਨੂੰ ਅਸੀਂ ਸਰ ਪ੍ਰੋਸੈਸ ਕਰਨੇ ਹਾਂ। ਉਹਦੇ ਤੋਂ ਅਸੀਂ ਮੀਥੇਨ ਗੈਸ ਬਣਾਉਂਦੇ ਹਾਂ, ਉਹਦੇ ਤੋਂ ਅਸੀਂ ਬਿਜਲੀ ਬਣਾਉਂਦੇ ਹਾਂ ਔਰ ਮਨਿਓਰ ਬਣਾਉਂਦੇ ਹਾਂ। ਇਹਨੂੰ ਐਸ ਫਾਰਮੂਲੇਸ਼ਨ ਦੇ ਵਿੱਚ ਕੁਤਰ ਦਿੰਦੇ ਹੈਗੇ ਆ। ਉਸ ਤੋਂ ਬਾਅਦ ਉਸ ਤੋਂ ਬਾਅਦ ਜਿਹੜਾ ਹੈਗਾ ਨੱਬੇ ਦਸ ਦੀ ਰੇਸ਼ੋ ਨਾਲ ਆਹ ਨੱਬੇ ਕਿਲੋ ਤੇ ਦਸ ਕਿਲੋ ਇਹਦੇ ਵਿੱਚ ਗੋਹਾ ਮਿਕਸ ਹੁੰਦਾ ਜੀ। ਇਹ ਪੰਤਾਲੀ ਦਿਨਾਂ ਦਾ ਪ੍ਰੋਸੈਸ ਹੈ ਤੇ ਫਿਰ ਇਹ ਖਾਦ ਬਣਦੀ ਹੈ ਸਰ। ਅਸੀਂ ਜਿਹੜਾ ਜ਼ਿਮੀਂਦਾਰ ਸਾਡੇ ਕੋਲੇ ਪੱਚੀ ਸੌ ਰੁਪਏ ਦੀ ਖਾਦ ਲੈ ਕੇ ਆਉਂਦਾ, ਜਿਹੜਾ ਕਿੱਲੇ ਦਾ ਖਰਚਾ ਆਉਂਦਾ, ਉਹਨੂੰ ਬਦਲੇ ਦੇ ਵਿੱਚ ਅਸੀਂ ਪੈਂਤੀ ਸੌ ਰੁਪਏ ਦਾ ਫਰਟੀਲਾਈਜ਼ਰ ਦੇ ਦਿੰਦੇ ਹਾਂ।
ਕਿਸਾਨ ਜਿਹੜਾ ਹੈਗਾ ਵਿਸ਼ਵਾਸ ਕਿਵੇਂ ਕਰੇ ਸਰਕਾਰ ਤੋਂ ਕਿ ਪ੍ਰਮਾਣਿਕ ਇਹ ਜਿਹੜਾ ਹੈਗਾ ਜਾਂ ਉਹਨਾਂ ਵੱਲੋਂ ਜਿਹੜਾ ਹੈਗਾ ਤੁਹਾਨੂੰ ਕੋਈ ਮਿਲਿਆ ਸਰਟੀਫਿਕੇਟ?
ਜਦੋਂ ਕਹਿੰਦੇ ਸੀ ਵੀ ਦੱਬ ਕੇ ਵਾਹ ਤੇ ਰੱਜ ਕੇ ਖਾ, ਹੁਣ ਤਾਂ ਜੀ ਇਹ ਵੀ ਯੂਨੀਵਰਸਿਟੀ ਵੀ ਕਹਿੰਦੀ ਵੀ ਅਕਲ ਨਾਲ ਵਾਹ ਤੇ ਰੱਜ ਕੇ ਖਾ। ਹੁਣ ਦੱਬ ਕੇ ਵਾਹਣ ਵਾਲੀ ਗੱਲ ਨਹੀਂ ਰਹਿ ਗਈ ਜੀ। ਹੌਲੀ ਹੌਲੀ ਇਹਨਾਂ ਚੀਜ਼ਾਂ ਤੇ ਆਉਣਾ ਪਵੇਗਾ। ਆਪਾਂ ਆਪਦੇ ਘਰਾਂ 'ਚ ਹੀ ਵੇਖ ਲੈਂਦੇ ਅਕਸਰ ਜੀ ਵੀ ਸਾਡੀ ਖਾਣ ਵਾਲੀ ਕਣਕ ਤਾਂ ਰਾਜਸਥਾਨ ਤੋਂ ਮੰਗਾ ਲਈਏ ਜੀ। ਕਿਉਂ ਜੀ? ਮੇਰਾ ਤਾਂ ਜਵਾਕ ਮਤਲਬ ਔਰਗੈਨਿਕ ਖਾਵੇ ਜੀ ਤੇ ਤੁਹਾਡੇ ਵਾਲਾ ਮਤਲਬ ਜ਼ਹਿਰ ਵਾਲੀ ਕਣਕ ਖਾਵੇ ਜੀ। ਔਰ ਜ਼ਿਮੀਂਦਾਰ ਸਾਡੇ ਕੋਲ ਪਰਾਲੀ ਲੈ ਕੇ ਆਏਗਾ, ਉਹਦੇ ਬਦਲੇ ਵਿੱਚ ਮੁਫਤੀ ਖਾਦ ਲੈ ਕੇ ਜਾਵੇ। ਅਸੀਂ ਉਹਨੂੰ ਪ੍ਰੋਪਰ ਪਾਲਿਸੀ ਬਣਾ ਕੇ ਦੇਵਾਂਗੇ ਵੀ ਕਿਹੜੀ ਕਿਹੜੀ ਖਾਦ ਕਿੰਨੀ ਕਿੰਨੀ ਪਾਣੀ ਹੈਗੀ ਹੈ।
ਇੱਕ ਪਾਸੇ ਜਿੱਥੇ ਪਰਾਲੀ ਦਾ ਮਾਮਲਾ ਭਖਿਆ ਹੋਇਆ, ਉੱਥੇ ਹੀ ਫਾਜ਼ਿਲਕਾ ਸਥਿਤ S A V P L ਵੱਲੋਂ ਇੱਕ ਨਿਵੇਕਲਾ ਉਪਰਾਲਾ ਕੀਤਾ ਗਿਆ ਹੈ। ਪਰਾਲੀ ਤੋਂ ਖਾਦ ਤਿਆਰ ਕੀਤੀ ਜਾਂਦੀ ਹੈ। ਕੰਪਨੀ ਦੇ ਮੈਨੇਜਰ ਸਾਡੇ ਨਾਲ ਹੈਗੇ ਰਾਜੂ ਨਾਰੰਗ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਆਖਰ ਇੱਕ ਪਾਸੇ ਜਿੱਥੇ ਕਿਸਾਨ ਮਜਬੂਰੀ ਦੱਸ ਰਿਹਾ ਪਰਾਲੀ ਨੂੰ ਅੱਗ ਲਾਉਣ ਦੀ, ਤੇ ਉੱਥੇ ਹੀ ਉਹਨਾਂ ਵੱਲੋਂ ਜਿਹੜੀ ਹੈ ਪਰਾਲੀ ਤੋਂ ਖਾਦ ਕਿਸ ਤਰ੍ਹਾਂ ਦੇ ਨਾਲ ਤਿਆਰ ਕੀਤੀ ਗਈ ਹੈ ਤੇ ਕੀ ਕੀ ਜਿਹੜੇ ਫਾਇਦੇ ਹੈਗੇ। ਰਾਜੂ ਨਾਰੰਗ ਜੀ, punjabi lok channel ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਕੀ ਹੈ ਕਿ ਪਰਾਲੀ ਜਿੱਥੇ ਇੱਕ ਜਿਹੜਾ ਅੱਜ ਮੁੱਦਾ ਬਣਿਆ ਹੋਇਆ, ਮਾਮਲਾ ਜਿਹੜਾ ਭਖਿਆ ਹੋਇਆ ਹੈ, ਕਿਸਾਨ ਮਜਬੂਰੀ ਦੱਸ ਰਿਹਾ ਆਪਣੇ ਆਪ ਨੂੰ ਕਿ ਜਿਹੜਾ ਹੈ ਪਰਾਲੀ ਨੂੰ ਅੱਗ ਲਾਣੀ ਉਹਨਾਂ ਦੀ ਮਜਬੂਰੀ ਹੈ। ਤੁਸੀਂ ਕਹਿ ਰਹੇ ਹੋ ਕਿ ਪਰਾਲੀ ਤੋਂ ਜਿਹੜੀ ਖਾਦ ਤਿਆਰ ਕੀਤੀ ਜਾ ਸਕਦੀ ਹੈ, ਕੀਟਨਾਸ਼ਕ ਤਿਆਰ ਕੀਤਾ ਜਾ ਸਕਦਾ ਹੈ, ਕੀ ਹੈ ਕੀ?
ਸਰ, ਅਸੀਂ ਇੱਕ ਸੰਪੂਰਨ ਐਗਰੀ ਵੈਂਚਰ ਤੋਂ ਬੋਲ ਰਹੇ ਹਾਂ ਜੀ। ਉਹ ਅਸੀਂ ਪਰਾਲੀ ਲੈਂਦੇ ਹਾਂ, ਕਰੀਬ ਕਰੀਬ ਪੰਜ ਤੋਂ ਦਸ ਹਜ਼ਾਰ ਏਕੜ ਦੀ ਪਰਾਲੀ ਅਸੀਂ ਲੈਂਦੇ ਹਾਂ, ਉਹਨੂੰ ਅਸੀਂ ਸਰ ਪ੍ਰੋਸੈਸ ਕਰਨੇ ਆ। ਉਹਦੇ ਤੋਂ ਅਸੀਂ ਮੀਥੇਨ ਗੈਸ ਬਣਾਉਂਦੇ ਹਾਂ, ਉਹਦੇ ਤੋਂ ਅਸੀਂ ਬਿਜਲੀ ਬਣਾਉਂਦੇ ਹਾਂ ਔਰ ਮਨਿਓਰ ਬਣਾਉਂਦੇ ਹਾਂ। ਜਿਹੜਾ ਜ਼ਿਮੀਂਦਾਰ ਪਰਾਲੀ ਸਾੜੇ ਨਾ, ਪਰਾਲੀ ਸਾੜੇ ਨਾ ਔਰ ਪਰਾਲੀ ਤੋਂ ਬਣੀ ਹੋਈ ਖਾਦ ਉਹ ਪਾਵੇ, ਔਰ ਇਹ ਖਾਦ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਤੋਂ ਪ੍ਰਮਾਣਿਤ ਹੈਗੀ ਹੈ, ਰਿਕਮੈਂਡਡ ਹੈਗੀ ਹੈ, ਔਰ ਬਾਇਓ ਫਰਟੀਲਾਈਜ਼ਰ ਵੀ ਅਸੀਂ ਪਰਾਲੀ ਤੋਂ ਬਣਾਉਂਦੇ ਹਾਂ ਜੀ। ਇਹ ਸਾਰੇ ਦੇ ਸਾਰੇ ਜਿਹੜੇ ਹੈਗੇ ਨੇ ਆਈ ਸੀ ਆਰ ਦਿੱਲੀ ਤੋਂ ਰਿਸਰਚ ਕਰਕੇ ਉਹਨਾਂ ਨੇ ਰਿਕਮੈਂਡ ਕੀਤੀ ਹੋਈ ਹੈ। ਔਰ ਜ਼ਿਮੀਂਦਾਰ ਨੂੰ ਸਰ ਇੱਕ ਅਪੀਲ ਕੀਤੀ ਹੋਈ ਹੈ ਵੀ ਜਿਹੜਾ ਵੀ ਜ਼ਿਮੀਂਦਾਰ ਪਰਾਲੀ ਨੂੰ ਅੱਗ ਨਾ ਲਾਵੇ, ਪਰਾਲੀ ਤੋਂ ਬਣੀ ਹੋਈ ਖਾਦ ਮੁਫਤੀ ਲੈ ਕੇ ਜਾਵੇ। ਅਸੀਂ ਜਿਹੜਾ ਜ਼ਿਮੀਂਦਾਰ ਸਾਡੇ ਕੋਲੇ ਪੱਚੀ ਸੌ ਰੁਪਏ ਦੀ ਖਾਦ ਲੈ ਕੇ ਆਉਂਦਾ, ਜਿਹੜਾ ਕਿੱਲੇ ਦਾ ਖਰਚਾ ਆਉਂਦਾ, ਉਹਨੂੰ ਬਦਲੇ ਦੇ ਵਿੱਚ ਅਸੀਂ ਪੈਂਤੀ ਸੌ ਰੁਪਏ ਦਾ ਫਰਟੀਲਾਈਜ਼ਰ ਦੇ ਦਿੰਦੇ ਹਾਂ। ਜਿਹੜਾ ਮਤਲਬ ਪੰਜ ਕੁਇੰਟਲ ਖਾਦ ਹੈ, ਟਰਾਈਕੋਡਰਮਾ ਹੈ, ਸੂਡੋਮੋਨਾਸ ਹੈ, ਅਜੈਕਟੋਬੈਕਟਰ ਹੈ, ਪੀ ਐਸ ਬੀ ਹੈ, ਰਾਈਜ਼ੋਬੀਅਮ ਹੈ। ਜਿਵੇਂ ਜਿਵੇਂ ਸਾਡੀ ਫਸਲਾਂ 'ਤੇ, ਜਿਵੇਂ ਝੋਨੇ 'ਤੇ, ਕਣਕ 'ਤੇ ਜਿਹੜਾ ਵੀ ਪੈਸਟੀਸਾਈਡ, ਇਨਸੈਕਟੀਸਾਈਡ ਪੈਂਦਾ ਹੈ, ਉਹਨੂੰ ਅਸੀਂ ਬਾਇਓਲੋਜੀਕਲ ਤਰੀਕੇ ਨਾਲ ਕੰਟਰੋਲ ਕਰਨੇ ਆ। ਔਰ ਕਿਸੇ ਵੀ ਜ਼ਿਮੀਂਦਾਰ ਨੂੰ ਇਹ ਮਤਲਬ ਅੱਗ ਲਾਉਣ ਦੀ ਲੋੜ ਨਹੀਂ ਹੈ, ਸਾਡੇ ਨਾਲ ਜੁੜੇ ਔਰ ਉਸ ਪਰਾਲੀ ਤੋਂ ਬਣੇ ਹੋਏ ਪ੍ਰੋਡਕਟ ਬਿਲਕੁਲ ਜਿਹੜੀ ਹੈ ਘੱਟ ਕੋਸਟ ਦੇ ਵਿੱਚ ਲੈ ਕੇ ਜਾਵੇ।
ਇੱਕ ਕਿਸਾਨਾਂ ਦੇ ਦਿਮਾਗ 'ਚ ਇੱਕ ਵੱਡਾ ਸਵਾਲ ਹੁੰਦਾ ਹੈ ਕਿ ਜਦੋਂ ਝੋਨਾ ਜਿਹੜਾ ਮੰਡੀਆਂ 'ਚ ਆਉਂਦਾ, ਉਸ ਤੋਂ ਬਾਅਦ ਜਿਹੜੀ ਪਰਾਲੀ ਹੁੰਦੀ ਹੈ ਕਿ ਉਹ ਜਿਹੜਾ ਇੱਕ ਹੱਲ ਇਹ ਹੈ ਕਿ ਨਾ ਤਾਂ ਉਹਨੂੰ ਆਪਾਂ ਹੱਲ ਵਿੱਚ ਹੀ ਵਾਹ ਸਕਦੇ ਹਾਂ ਜੇ ਜ਼ਮੀਨ ਦੇ ਵਿੱਚ, ਕਿ ਜਿਹੜਾ ਦੂਜੀ ਫਸਲ ਵਾਸਤੇ ਜ਼ਮੀਨ ਤਿਆਰ ਕਰਨ ਵਾਸਤੇ ਉਹਨੂੰ ਜਿਹੜੀ ਅੱਗ ਲਾਉਣ ਦੀ ਜਿਹੜੀ ਬੜੀ ਲੋੜ ਹੈਗੀ। ਅਕਸਰ ਹੀ ਦੇਖਿਆ ਕਿ ਮਾਮਲੇ ਹੁੰਦੇ ਆ, ਪਰਚੇ ਵੀ ਹੁੰਦੇ ਆ ਤੇ ਪ੍ਰਸ਼ਾਸਨ ਤੇ ਜਿਹੜੇ ਕਿਸਾਨ ਹੈ ਆਹਮਣੇ ਸਾਹਮਣੇ ਵੀ ਹੁੰਦੇ, ਤੇ ਤੁਸੀਂ ਕਹਿ ਰਹੇ ਕਿ ਉਹਦੇ ਨਾਲ ਜਿਹੜੀ ਖਾਦ ਤਿਆਰ ਕੀਤੀ ਜਾਂਦੀ ਹੈ, ਕੀ ਇਹ ਜਿਹੜੀ ਹੈਗੀ ਲਾਹੇਮੰਦ ਹੈ?
ਬਿਲਕੁਲ ਲਾਹੇਵੰਦ ਹੈ ਜੀ। ਇਹ ਸੰਪੂਰਨ ਐਗਰੀਵੈਂਚਰ ਫਾਜ਼ਿਲਕਾ ਦੇ ਵਿੱਚ ਲੱਗਿਆ ਹੋਇਆ, ਤੁਸੀਂ ਆ ਕੇ ਵੇਖ ਸਕਦੇ ਹੈਗੇ ਹੋ। ਔਰ ਜਿਹੜਾ ਵੀ ਜ਼ਿਮੀਂਦਾਰ ਆਪ ਆ ਕੇ ਪਹਿਲਾਂ ਵੇਖੇ ਵੀ ਅਸੀਂ ਪਰਾਲੀ ਤੋਂ ਲੈਂਦੇ ਕਿਵੇਂ ਯਾਰ, ਉਹ ਇਹ ਬਿਜਲੀ, ਖਾਦ, ਸੀ ਐਨ ਜੀ, ਮੀਥੇਨ, ਮਨਿਓਰ ਇਹ ਕਿਵੇਂ ਬਣਦਾ ਹੈਗਾ। ਇਹ ਬਹੁਤ ਜ਼ਿਆਦਾ ਵਧੀਆ ਪ੍ਰੋਜੈਕਟ ਲੱਗਿਆ ਹੋਇਆ ਹੈ ਜੀ। ਔਰ ਜ਼ਿਮੀਂਦਾਰ ਸਾਡੇ ਕੋਲ ਪਰਾਲੀ ਲੈ ਕੇ ਆਏਗਾ, ਉਹਦੇ ਬਦਲੇ ਵਿੱਚ ਮੁਫਤੀ ਖਾਦ ਲੈ ਕੇ ਜਾਵੇ। ਅਸੀਂ ਉਹਨੂੰ ਪ੍ਰੋਪਰ ਪਾਲਿਸੀ ਬਣਾ ਕੇ ਦੇਵਾਂਗੇ ਵੀ ਕਿਹੜੀ ਕਿਹੜੀ ਖਾਦ ਕਿੰਨੀ ਕਿੰਨੀ ਪਾਣੀ ਹੈਗੀ ਹੈ। ਔਰ ਜੇ ਮੰਨ ਲਓ ਕੋਈ ਜ਼ਿਮੀਂਦਾਰ ਗੱਠਾਂ ਨਹੀਂ ਬਣਾਉਂਦਾ ਹੈਗਾ ਜਾਂ ਗੱਠਾਂ ਬਣਦੀਆਂ ਨਹੀਂ ਹੈਗੀਆਂ, ਬੇਲਰ ਵਾਲੇ ਨਾਲ ਟਾਈ ਅਪ ਪ੍ਰੋਪਰ ਨਹੀਂ ਹੋ ਪਾਉਂਦਾ, ਤੇ ਸਾਨੂੰ ਦੱਸਿਓ ਜੀ, ਅਸੀਂ ਆਪਦਾ ਬੇਲਰ, ਆਪਦਾ ਰੈਕ, ਆਪਦਾ ਸਾਰਾ ਸਿਸਟਮ ਭੇਜਾਂਗੇ। ਉਸ ਪਾਲਿਸੀ ਤਹਿਤ ਉਹਨੂੰ ਸਮਝਾਵਾਂਗੇ ਵੀ ਆਪਣੀਆਂ ਜ਼ਮੀਨਾਂ ਨੂੰ ਬੰਜਰ ਨਾ ਕਰੋ, ਆਪਣੀ ਪਾਣੀ ਨੂੰ, ਆਪਣੀ ਆਬੋ ਹਵਾ ਨੂੰ ਖਰਾਬ ਨਾ ਕਰੋ, ਸਾਡੇ ਨਾਲ ਜੁੜੋ ਔਰ ਪਰਾਲੀ ਤੋਂ ਬਣੇ ਹੋਏ ਪ੍ਰੋਡਕਟ ਪਾਓ ਔਰ ਆਪਣੀ ਜ਼ਮੀਨ ਨੂੰ ਬਚਾਓ।
ਕੋਈ ਵੀ ਕੰਪਨੀ ਹੈ, ਦਾਅਵੇ ਜ਼ਰੂਰ ਕਰਦੀ ਹੈ, ਲੇਕਿਨ ਇਹ ਪ੍ਰਮਾਣਿਕ ਕਿਵੇਂ ਹੋਏਗਾ? ਲੋਕ ਜਿਹੜੇ ਕਿਸਾਨ ਵਿਸ਼ਵਾਸ ਕਿਵੇਂ ਕਰਨਗੇ ਕਿ ਜਿਹੜਾ ਇਹਦੇ ਨਾਲ ਜਿਹੜੀ ਤਿਆਰ ਹੁੰਦੀ ਹੈ ਖਾਦ ਹੈ, ਮਨਿਓਰ ਤਿਆਰ ਹੁੰਦਾ ਜਿਹੜਾ ਹੈਗਾ, ਤੁਸੀਂ ਕਿ ਉਹ ਜਿਹੜਾ ਵਾਕਈ ਜਿਹੜਾ ਫਾਇਦਾ ਕਰੂਗਾ ਕਿ ਹਰੇਕ ਫਸਲ ਦੇ ਵਿੱਚ ਜਾਂ ਕਿਸੇ ਇੱਕ ਖਾਸ ਫਸਲ ਦੇ ਵਿੱਚ?
ਨਹੀਂ ਸਰ, ਉਹ ਹਰੇਕ ਫਸਲ ਦੇ ਵਿੱਚ, ਇਹ ਤਾਂ ਆਪਣੀ ਜ਼ਮੀਨਾਂ ਦੇ ਵਿੱਚ ਕਮੀ ਹੈ ਸਰ। ਜਿਵੇਂ ਕਿ ਔਰਗੈਨਿਕ ਕਾਰਬਨ ਦੀ ਆਪਣੀ ਜ਼ਮੀਨ ਦੇ ਵਿੱਚ ਕਮੀ ਹੈ।
ਉਹ ਇਹ ਇਹਨੇ ਆਰਗੈਨਿਕ ਕਾਰਬਨ ਵਧਾਉਣਾ ਹੈ ਸਰ। ਉਸ ਆਰਗੈਨਿਕ ਕਾਰਬਨ ਨਾਲ ਜਦੋਂ ਪੂਰਾ ਹੋ ਜਾਏਗਾ ਤਾਂ ਆਪਣੀ ਜ਼ਮੀਨ ਦੀ ਉਪਜਾਊ ਸ਼ਕਤੀ ਆਪਣੇ ਆਪ ਹੀ ਠੀਕ ਹੋ ਜਾਏਗੀ। ਜਿਹੜਾ ਸਾਡਾ ਅਲਕਾਫਿਨ ਨਾਮ ਦਾ ਪ੍ਰੋਡਕਟ ਹੈ, ਉਹਨੇ ਸਰ ਪੀਐਚ ਕੰਟਰੋਲ ਕਰਨਾ ਹੈ, ਮਾਈਕਰੋ ਨਿਊਟ੍ਰੀਐਂਟਸ ਦੇਣੇ ਨੇ, ਔਰ ਹੈਗਾ ਉਹ ਜਿਹੜਾ ਪਰਾਲੀ ਦਾ ਜੂਸ ਹੈ ਜੀ, ਪਰਾਲੀ ਦਾ ਅਰਕ ਹੈ ਜੀ। ਔਰ ਇਹ ਸਾਰੇ ਦਾ ਸਾਰਾ ਕੋਈ ਜ਼ਿਆਦਾ ਦੂਰ ਬਿਹਾਰ ਦੇ ਜੰਗਲਾਂ ਵਿੱਚ ਨਹੀਂ ਲੱਗਿਆ ਹੋਇਆ। ਇਹ ਫਾਜ਼ਿਲਕਾ ਸੰਪੂਰਨ ਐਗਰੀਵੈਂਚਰ ਪ੍ਰਾਈਵੇਟ ਲਿਮਟਿਡ ਨਾਮ ਦੀ ਇੱਕ ਫੈਕਟਰੀ ਹੈ, ਉਹ ਫਾਜ਼ਿਲਕਾ ਦੇ ਵਿੱਚ ਲੱਗਿਆ ਹੈ। ਅਸੀਂ ਸਾਰੇ ਜ਼ਿਮੀਂਦਾਰਾਂ ਨੂੰ ਕਹਾਂਗੇ ਪਹਿਲਾਂ ਆ ਕੇ ਵੇਖੋ ਜੀ ਇਹ ਕਿਵੇਂ, ਜਿਹੜੇ ਜਿਹੜੇ ਜ਼ਿਮੀਂਦਾਰਾਂ ਨੂੰ ਅਸੀਂ ਪਵਾਇਆ ਹੋਇਆ ਹੈ ਉਹਨਾਂ ਨਾਲ ਤੁਸੀਂ ਗੱਲ ਕਰ ਸਕਦੇ ਹੋ। ਕਰੀਬ ਕਰੀਬ ਸਾਡੇ ਕੋਲ ਅੱਠ ਸੌ ਤੋਂ ਹਜ਼ਾਰ ਜ਼ਿਮੀਂਦਾਰ ਇਹੋ ਜਿਹੇ ਹੈਗੇ ਨੇ ਜਿਹੜੇ ਲਗਾਤਾਰ ਦੋ ਦੋ ਤਿੰਨ ਤਿੰਨ ਸਾਲਾਂ ਤੋਂ ਪਾ ਰਹੇ ਨੇ ਔਰ ਸਾਡੇ ਨਾਲ ਪ੍ਰੋਪਰ ਤਰੀਕੇ ਨਾਲ ਜੁੜੇ ਹੋਏ ਨੇ। ਉਹ ਹੁਣ ਦੁਬਾਰਾ ਰੀ ਆਰਡਰ ਕਰਦੇ ਨੇ ਸਾਨੂੰ, ਸਾਡੇ ਕੋਲ ਐਡਵਾਂਸ ਬੁਕਿੰਗ ਕਰ ਦਿੰਦੇ ਨੇ ਵੀ ਲੋਕ ਹੌਲੀ ਹੌਲੀ ਇਹਨਾਂ ਚੀਜ਼ਾਂ ਤੇ ਆ ਰਹੇ ਨੇ ਸਰ, ਬਾਇਓ ਫਰਟੀਲਾਈਜ਼ਰ ਤੇ ਆ ਰਹੇ ਨੇ, ਬਾਇਓ ਪੈਸਟੀਸਾਈਡ ਤੇ ਆ ਰਹੇ ਨੇ। ਔਰ ਲੋਕ ਇਸ ਤਰ੍ਹਾਂ ਜਿਵੇਂ ਜਿਵੇਂ ਅਵੇਅਰਨੈਸ ਕੈਂਪ ਲਾਣੇ ਆ, ਸੈਮੀਨਾਰ ਲਾਣੇ ਆ, ਲੋਕਾਂ ਨੂੰ ਜਦੋਂ ਅੱਛੇ ਰਿਜ਼ਲਟਸ ਆਉਂਦੇ ਨੇ ਤੇ ਉਹ ਰੂੜੀ ਤੋਂ ਜਾਂ ਕੈਮੀਕਲ ਪੈਸਟੀਸਾਈਡ ਤੋਂ ਹਟ ਕੇ ਇਹਨਾਂ ਚੀਜ਼ਾਂ ਤੇ ਵੀ ਆ ਰਹੇ ਨੇ। ਔਰ ਜਦੋਂ ਸਾਡੇ ਨਾਲ ਜੁੜਨਗੇ ਤਾਂ ਉਹਨਾਂ ਨੂੰ ਇੱਕ ਅੱਛੇ ਰਿਜ਼ਲਟਸ ਆਉਣਗੇ। ਇਹ ਤਾਂ ਹੈ ਨਹੀਂ ਜੀ ਅਸੀਂ ਕਿਸੇ ਚੀਜ਼ ਤੋਂ ਭੱਜ ਸਕਦੇ ਹਾਂ, ਪਹਿਲਾਂ ਆ ਕੇ ਦੇਖੋ ਜੀ ਔਰ ਫਿਰ ਜਾ ਕੇ ਉਹਨਾਂ ਤੇ ਵਿਸ਼ਵਾਸ ਕਰੋ ਜੀ।
ਕਿਸਾਨ ਜਿਹੜਾ ਹੈਗਾ ਵਿਸ਼ਵਾਸ ਕਿਵੇਂ ਕਰੇ ਸਰਕਾਰ ਤੋਂ ਕਿ ਪ੍ਰਮਾਣਿਕ ਇਹ ਜਿਹੜਾ ਹੈਗਾ ਜਾਂ ਉਹਨਾਂ ਵੱਲੋਂ ਜਿਹੜਾ ਹੈਗਾ ਤੁਹਾਨੂੰ ਕੋਈ ਮਿਲਿਆ ਸਰਟੀਫਿਕੇਟ ਕਿ ਜਿਹੜਾ ਹੋ ਸਕਦਾ?
ਬਿਲਕੁਲ ਬਿਲਕੁਲ, ਸਾਡੇ ਕੋਲ ਸਰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀ ਰਿਪੋਰਟ ਹੈਗੀ ਹੈ, ਲੈਬ ਰਿਪੋਰਟ ਹੈਗੀ ਹੈ, ਜਿਹੜੀ ਉਹਨਾਂ ਦੀ ਪੈਕੇਜ ਆਫ ਪ੍ਰੈਕਟਿਸ ਹੈਗੀ ਹੈ ਉਹਦੇ ਵਿੱਚ ਮੈਂਸ਼ਨ ਹੈਗੀ ਹੈ। ਅਸੀਂ ਉਹਨਾਂ ਨੇ ਪਹਿਲਾਂ ਸਾਡੇ ਤੋਂ ਤਿੰਨ ਸਾਲ ਪਹਿਲਾਂ ਰਿਸਰਚ ਕਰਵਾਈ ਗਈ, ਰਿਸਰਚ ਤੋਂ ਬਾਅਦ ਹੀ ਇਹ ਮੈਂਸ਼ਨ ਹੁੰਦੀ ਹੈ, ਪਹਿਲਾਂ ਮੈਂਸ਼ਨ ਹੁੰਦੀ ਨਹੀਂ ਜੀ। ਔਰ ਆਲਰੇਡੀ ਜਿਹੜੀ ਸੈਂਟਰ ਗਵਰਨਮੈਂਟ ਹੈ, ਪੰਜਾਬ ਗਵਰਨਮੈਂਟ ਹੈ, ਫਰਮੈਂਟਡ ਆਰਗੈਨਿਕ ਮਨਿਓਰ ਤੇ ਲਿਕੁਇਡ ਫਰਮੈਂਟਡ ਆਰਗੈਨਿਕ ਮਨਿਓਰ ਨੂੰ ਪ੍ਰਮੋਟ ਕਰ ਰਹੀ ਹੈ। ਆਪਾਂ ਜ਼ਮੀਨਾਂ ਨੂੰ ਤਾਂ ਹੀ ਬਚਾਵਾਂਗੇ ਜੇ ਤੁਸੀਂ ਇਹਨਾਂ ਚੀਜ਼ਾਂ ਤੇ ਆਓਗੇ ਤਾਂ ਜੀ।
ਦੇਖ ਸਕਦੇ ਹਾਂ ਕਿ ਹੁੰਦਾ ਕਿਵੇਂ ਜਿਹੜਾ ਤੁਸੀਂ ਇੱਥੇ ਲਾਇਆ ਹੋਇਆ ਕਿ ਜਿਹੜਾ ਪਰਾਲੀ ਤੋਂ ਜਿਹੜੀ ਖਾਦ ਤਿਆਰ ਹੁੰਦੀ ਹੈ, ਤੇ ਅਕਸਰ ਹੀ ਦੇਖਿਆ ਗਿਆ ਕਿ ਜਿਹੜਾ ਕਿਸਾਨ ਜਿਹੜਾ ਜ਼ਿਮੀਂਦਾਰ ਹੈ, ਰੂੜੀ ਜਿਹੜਾ ਯੂਜ਼ ਕਰਦਾ ਹੈਗਾ ਖੇਤਾਂ ਦੇ ਵਿੱਚ, ਜਿਹੜਾ ਉਹ ਰੂੜੀ ਜਿਹੜਾ ਪਾਉਂਦਾ ਹੈਗਾ।
ਬਿਲਕੁਲ ਬਿਲਕੁਲ ਸਰ, ਆਹ ਵਾਲੀ ਸਰ ਅਸੀਂ ਪਰਾਲੀ ਲੈਂਦੇ ਹੈਗੇ ਆ।
ਹੂੰ
ਪਰਾਲੀ ਲੈਣ ਤੋਂ ਬਾਅਦ ਇਹਨੂੰ ਸਰ ਕੁਤਰਨੇ ਆ, ਇਹਨੂੰ ਐਸ ਫਾਰਮੂਲੇਸ਼ਨ ਦੇ ਵਿੱਚ ਕੁਤਰ ਦਿੰਦੇ ਹੈਗੇ ਆ। ਉਸ ਤੋਂ ਬਾਅਦ ਉਸ ਤੋਂ ਬਾਅਦ ਜਿਹੜਾ ਹੈਗਾ ਨੱਬੇ ਦਸ ਦੀ ਰੇਸ਼ੋ ਨਾਲ ਆਹ ਨੱਬੇ ਕਿਲੋ ਤੇ ਦਸ ਕਿਲੋ ਇਹਦੇ ਵਿੱਚ ਗੋਹਾ ਮਿਕਸ ਹੁੰਦਾ ਜੀ। ਇਹ ਪੰਤਾਲੀ ਦਿਨਾਂ ਦਾ ਪ੍ਰੋਸੈਸ ਹੈ ਤੇ ਫਿਰ ਇਹ ਖਾਦ ਬਣਦੀ ਹੈ ਸਰ। ਇਹ ਜਿਹੜੀ ਸਰ ਇੱਥੋਂ ਐਸ ਪਰਾਲੀ ਤੋਂ ਇੱਥੇ ਆਉਣ ਵਾਸਤੇ ਪੰਤਾਲੀ ਦਿਨ ਲੱਗਦੇ ਨੇ। ਜ਼ਿਮੀਂਦਾਰ ਜਿਹੜਾ ਆਪਣੀ ਰੂੜੀ ਪਾਉਂਦਾ ਹੈ ਸਰ, ਉਹ ਆਹ ਵਾਲੀ ਰੂੜੀ ਪਾਉਂਦਾ ਹੈਗਾ। ਇਹਦੇ ਵਿੱਚ ਹੈਵੀ ਮੈਟਲ ਹੁੰਦੇ ਆ, ਗਿੱਲੀ ਹੋਣ ਕਰਕੇ ਸਿਉਂਕ ਹੁੰਦੀ ਹੈਗੀ ਹੈ। ਆਹ ਵੇਖੋ ਜਿੱਥੋਂ ਜਿੱਥੋਂ ਕਾਲੀ ਹੋਈ ਹੋਈ ਹੈ, ਫੰਗਸ ਹੁੰਦੀ ਹੈਗੀ ਹੈ ਔਰ ਇੱਟ ਸਿੱਟ ਮੁਰਕ ਬਾਥੂ ਦੇ ਬੀਜ ਆ ਜਾਂਦੇ ਨੇ। ਇਹ ਇਹ ਜਿਹੜੀ ਖਾਦ ਪ੍ਰੋਪਰ ਸਟਰਲਾਈਜ਼ ਕਰਕੇ।
ਇਹਦਾ ਰਿਵਾਇਤੀ ਜਿਹੜਾ ਤਰੀਕਾ ਹੈਗਾ ਹੀ ਹੈਗਾ ਜਿਹੜਾ ਕਿਸਾਨ ਜਿਹੜਾ ਸਾਲਾਂ ਤੋਂ ਜਿਹੜਾ ਹੈਗਾ ਆਪਦੇ ਖੇਤਾਂ ਦੇ ਵਿੱਚ ਪਾ ਰਿਹਾ।
ਬਿਲਕੁਲ, ਪਹਿਲਾਂ ਨਾ ਸਰ ਜਦੋਂ ਕਹਿੰਦੇ ਸੀ ਵੀ ਦੱਬ ਕੇ ਵਾਹ ਤੇ ਰੱਜ ਕੇ ਖਾ, ਹੁਣ ਤਾਂ ਜੀ ਇਹ ਵੀ ਯੂਨੀਵਰਸਿਟੀ ਵੀ ਕਹਿੰਦੀ ਵੀ ਅਕਲ ਨਾਲ ਵਾਹ ਤੇ ਰੱਜ ਕੇ ਖਾ।
ਹੁਣ ਦੱਬ ਕੇ ਵਾਹਣ ਵਾਲੀ ਗੱਲ ਨਹੀਂ ਰਹਿ ਗਈ ਜੀ। ਹੁਣ ਤਾਂ ਇਹ ਹੈ ਵੀ ਇਹਨੂੰ ਮਤਲਬ ਪਾਉਣ ਨਾਲ ਜ਼ਮੀਨ ਨੂੰ ਐਨਰਜੀ ਮਤਲਬ ਇਹ ਦਿੰਦੀ ਨਹੀਂ, ਇਹ ਜ਼ਮੀਨ ਤੋਂ ਐਨਰਜੀ ਲੈਂਦੀ ਹੈ ਜੀ, ਕਿਉਂਕਿ ਇਹਨੂੰ ਗਲਣ ਵਾਸਤੇ ਇਹਦੇ ਇਹਦੇ ਵਿੱਚ ਮਿਥੇਨ ਹੁੰਦੀ ਹੈ, ਪੋਲਿਊਸ਼ਨ ਤਾਂ ਹੋ ਗਿਆ ਨਾ ਜੀ। ਇਹਨੂੰ ਅਸੀਂ ਪ੍ਰੋਪਰ ਸਟਰਲਾਈਜ਼ ਕਰਨੇ ਆ, ਡੀਕੰਪੋਜ਼ ਕਰਨੇ ਆ, ਔਰ ਇਸ ਟਾਈਮ ਤੇ ਇਹਨੂੰ ਪੰਤਾਲੀ ਦਿਨ ਲੱਗਦੇ ਨੇ। ਜਦੋਂ ਪੰਤਾਲੀ ਦਿਨ ਲੱਗਦੇ ਨੇ, ਇਸ ਪ੍ਰੋਸੈਸਿੰਗ ਦੌਰਾਨ ਦੀ ਆਹ ਫਾਰਮੂਲੇਸ਼ਨ ਆ ਜਾਂਦੀ ਹੈ ਔਰ ਇਹ ਪੰਜਾਬ ਐਗਰੀਕਲਚਰ ਵੱਲੋਂ ਰਿਕਮੈਂਡਡ ਹੈ। ਇਹ ਜਿਹੜਾ ਜ਼ਿਮੀਂਦਾਰ ਦੋ ਤੋਂ ਤਿੰਨ ਟਰਾਲੀਆਂ ਰੂੜੀ ਪਾਉਂਦਾ ਹੈ, ਅਗਰ ਜੇ ਉਸੇ ਐਸੇ ਰੂੜੀ ਖਾਦ ਨੂੰ ਪੰਜ ਕੁਇੰਟਲ ਪਾਏਗਾ ਤਾਂ ਉਨੀ ਐਨ ਪੀ ਕੇ ਉਹਨੂੰ ਪੰਜ ਕੁਇੰਟਲ 'ਚ ਮਿਲ ਜੇਗੀ ਜਿਹੜੀ ਜ਼ਿਮੀਂਦਾਰ ਨੂੰ ਤਿੰਨ ਟਰਾਲੀਆਂ 'ਚ ਮਿਲਦੀ ਹੈ। ਪਲੱਸ ਉਹਦੇ ਵਿੱਚ ਜਿਹੜਾ ਵੀਡੀਸਾਈਡ ਬਚ ਜਾਏਗਾ, ਉਹਦਾ ਪੈਸਟੀਸਾਈਡ ਬਚ ਜਾਏਗਾ, ਫੰਗੀਸਾਈਡ ਬਚ ਜਾਏਗਾ, ਇਹ ਕਿਉਂਕਿ ਇਹਦੇ ਵਿੱਚ ਕੋਈ ਵੀ ਹੈਵੀ ਮੈਟਲ ਜਾਂ ਕੋਈ ਵੀ ਬਿਮਾਰੀ ਨਹੀਂ ਹੈਗੀ ਜੀ।
ਇਹਦਾ ਫਾਇਦਾ ਫਿਰ ਉਹਦੇ ਨਾਲ ਜਿਹੜਾ ਹੈਗਾ ਪੈਦਾਵਾਰ ਤੇ ਵੀ ਜਿਹੜਾ ਇਹਦਾ ਅਸਰ ਪੈਂਦਾ ਹੈਗਾ, ਕਿ ਜਿਸ ਤਰ੍ਹਾਂ ਦੇ ਨਾਲ ਕਿਹਾ ਜਾਂਦਾ ਹੁੰਦਾ ਕਿ ਮਤਲਬ ਜਿਹੜਾ ਹੈਗਾ ਜਿਹੜੀ ਆਪਾਂ ਯੂਰੀਆ ਯੂਜ਼ ਕਰਦੇ ਹਾਂ ਜਾਂ ਕੀਟਨਾਸ਼ਕ ਜਿਹੜਾ ਆਪਾਂ ਪਾਉਂਦੇ ਹੈਗੇ, ਉਹਦੇ ਨਾਲ ਜਿਹੜਾ ਹੈਗਾ ਪੈਦਾਵਾਰ ਜਿਹੜੀ ਹੈ ਜ਼ਰੂਰ ਵੱਧਦੀ ਹੈ, ਲੇਕਿਨ ਉਹਦਾ ਨੁਕਸਾਨ ਵੀ ਹੈ। ਤੇ ਇਹਦੇ ਨਾਲ ਜਿਹੜਾ ਹੈਗਾ ਕਿਸਾਨ ਇਸੇ ਗੱਲ ਤੋਂ ਡਰਦਾ ਹੈ ਕਿ ਯਾਰ ਪੈਦਾਵਾਰ ਨਾ ਘੱਟ ਜੇ।
ਸਰ ਅਖੀਰੀ ਸਰ ਅਖੀਰੀ ਜ਼ਿਮੀਦਾਰ ਨੂੰ ਪੁੱਛਣੇ ਆ ਤਾਂ ਅਖੀਰੀ ਕਿੰਨਾ ਕੁ ਝਾੜ ਲਏਗਾ ਜੀ? ਜਿਹੜਾ ਅੱਜ ਜ਼ਮੀਨੀ ਬੰਜਰ ਹੋ ਰਹੀਆਂ ਨੇ, ਉਹ ਆਪਾਂ ਸਰ ਆਪਦੇ ਹੱਥੀਂ ਕੀਤੀਆਂ ਨੇ। ਯੂਰੀਆ ਦੇ ਤਿੰਨ ਤਿੰਨ ਚਾਰ ਚਾਰ ਗੱਟੇ ਯੂਨੀਵਰਸਿਟੀ ਵੱਲੋਂ ਤਾਂ ਹੈ ਹੀ ਨਹੀਂ ਸਰ। ਐਂਡੋਸਲਫਾਨ ਨਾਲ ਸਰ ਸਾਡੀ ਸੁੰਡੀ ਮਰ ਜਾਂਦੀ ਸੀਗੀ, ਤੇ ਹੁਣ ਪੋਪਲੇਨ ਨਾਲ, ਫੋਰਟ ਨਾਲ, ਕਾਟਪ ਹਾਈਡਰੋਕਲੋਰਾਈਡ ਨਾਲ, ਪਦਾਨ ਨਾਲ, ਇਹਨਾਂ ਚੀਜ਼ਾਂ ਨਾਲ ਵੀ ਨਹੀਂ ਮਰਦੀ ਗੀ। ਸਾਡੀਆਂ ਜ਼ਮੀਨ ਜਿੱਥੇ ਜਿੱਥੇ ਸਰ ਸਾਡੀ ਮਤਲਬ ਖਾਦ ਪਈ ਹੋਈ ਹੈ, ਤੁਸੀਂ ਜਾ ਕੇ ਵੇਖ ਸਕਦੇ ਹੋ, ਉੱਥੇ ਗਡੋਏ ਵੀ ਨੇ। ਜ਼ਿਮੀਂਦਾਰ ਦੇ ਖੇਤ 'ਚ ਤਾਂ ਹੁਣ ਸੱਪ ਵੀ ਨਹੀਂ ਰਹੇ ਜੀ। ਉਹਦਾ ਕਾਰਨ ਹੈ ਨਾ ਜੀ, ਇੰਨੇ ਤਕੜੇ ਹਾਈ ਟੈਕਨੀਕਲ ਪੈਸਟੀਸਾਈਡ ਪਾ ਪਾ ਕੇ ਜ਼ਮੀਨ ਦਾ ਪੀਐਚ ਸਾਢੇ ਨੌ ਹੋਇਆ ਪਿਆ ਜੀ, ਬੰਜਰ ਹੋਣ ਦੀ ਕਗਾਰ ਤੇ ਹੋਈ ਪਈ ਆ। ਸਦਰਾਣੇ ਵੇਖ ਲਓ ਜੀ, ਹਜ਼ਾਰ ਕਿੱਲੇ ਦਾ ਟੱਕ ਹੈ ਦੀ ਸੌ ਕਿਲੋ ਦਾਣੇ ਨਹੀਂ ਹੁੰਦੇ ਜੀ। ਉਹ ਵਿਚਾਰੇ ਕਰਨਗੇ ਕੀ? ਅਰਨੀ ਵਾਲੇ ਨਾਲ ਮੂਲੇ ਵਾਲੇ ਪਾਸੇ ਵੇਖ ਲਓ ਜੀ, ਸਿੰਘਪੁਰੇ ਵੇਖ ਲਓ ਜੀ, ਕਮਾਲ ਵਾਲੇ ਵੇਖ ਲਓ, ਇਹ ਧੀਰੇ ਧੀਰੇ ਬੰਜਰ ਹੋਈ ਜਾਂਦੀ ਹੈ, ਕਿਉਂਕਿ ਜ਼ਿਮੀਂਦਾਰ ਉਹ ਇਸ ਚੀਜ਼ਾਂ ਛੱਡਦਾ ਹੀ ਨਹੀਂ ਜੀ। ਯੂਰੀਆ, ਡੀਏਪੀ ਜਾਂ ਇੰਨੇ ਜ਼ਿਆਦਾ ਤਕੜੇ ਪੈਸਟੀਸਾਈਡ ਪਾਉਂਦਾ ਹੈਗਾ, ਉਹਦਾ ਕਾਰਨ ਹੈ ਵੀ ਆਪਾਂ ਹੀ ਇੰਨੀਆਂ ਬਿਮਾਰੀਆਂ ਦੇ ਵਿੱਚ ਘਿਰੇ ਜਾਂਦੇ ਹਾਂ, ਤਾਂ ਉਹਦਾ ਕਾਰਨ ਜ਼ਹਿਰ ਹੈ ਸਰ, ਉਹਦਾ ਉਹਦਾ ਕਾਰਨ ਕੈਮੀਕਲ ਫਰਟੀਲਾਈਜ਼ਰ ਹੈ। ਹੌਲੀ ਹੌਲੀ ਇਹਨਾਂ ਚੀਜ਼ਾਂ ਤੇ ਆਉਣਾ ਪਵੇਗਾ। ਆਪਾਂ ਆਪਦੇ ਘਰਾਂ 'ਚ ਹੀ ਵੇਖ ਰਹੇ ਨੇ ਅਕਸਰ ਜੀ ਵੀ ਸਾਡੀ ਖਾਣ ਵਾਲੀ ਕਣਕ ਤਾਂ ਰਾਜਸਥਾਨ ਤੋਂ ਮੰਗਾ ਲਈਏ ਜੀ। ਕਿਉਂ ਜੀ? ਮੇਰਾ ਤਾਂ ਜਵਾਕ ਮਤਲਬ ਔਰਗੈਨਿਕ ਖਾਵੇ ਜੀ ਤੇ ਤੁਹਾਡੇ ਵਾਲਾ ਮਤਲਬ ਜ਼ਹਿਰ ਵਾਲੀ ਕਣਕ ਖਾਵੇ ਜੀ। ਕੋਈ ਜ਼ਿਮੀਂਦਾਰ ਅਫੋਰਡ ਕਰਦਾ, ਜਿਹੜਾ ਆਮ ਜ਼ਿਮੀਂਦਾਰ ਅਫੋਰਡ ਨਹੀਂ ਕਰਦਾ ਜੀ। ਜਦੋਂ ਆਪਾਂ ਇਹਨਾਂ ਚੀਜ਼ਾਂ ਤੇ ਆ ਜਾਂਗੇ ਵੀ ਹੌਲੀ ਹੌਲੀ ਕੈਮੀਕਲ ਫਰਟੀਲਾਈਜ਼ਰ ਨੂੰ ਘਟਾਈਏ ਤੇ ਔਰਗੈਨਿਕ ਫਰਟੀਲਾਈਜ਼ਰ ਤੇ ਆਈਏ, ਤੇ ਫਿਰ ਜਾ ਕੇ ਆਪਣਾ ਜਿਹੜਾ ਹੈ ਪੰਜਾਬ ਬਚੇਗਾ, ਆਪਣੀ ਜ਼ਮੀਨ ਬਚੇਗੀ, ਆਪਣੇ ਆਉਣ ਵਾਲੀ ਜਨਰੇਸ਼ਨ ਬਚੇਗੀ, ਆਪਣਾ ਪਾਣੀ ਬਚੇਗਾ। ਇਸ ਕਰਕੇ ਇਹਨਾਂ ਚੀਜ਼ਾਂ ਜਿਹੜੇ ਜ਼ਿਮੀਂਦਾਰਾਂ ਨੂੰ ਮੈਂ ਤਾਂ ਅਪੀਲ ਕਰਨਾ ਵੀ ਥੋੜ੍ਹਾ ਥੋੜ੍ਹਾ ਇਹਨਾਂ ਚੀਜ਼ਾਂ ਤੇ ਆਓ, ਜ਼ਿਆਦਾ ਨਹੀਂ ਵੀ ਕਿਸੇ ਕੋਲ ਵੀਹ ਕਿੱਲੇ ਤਾਂ ਵੀਹ ਕਿੱਲੇ 'ਚ ਪਾ ਲਏ, ਇੱਕ ਕਿੱਲੇ 'ਚ ਪਾ ਕੇ ਵੇਖ ਲਵੇ ਜੀ। ਜਦੋਂ ਉਹਨੂੰ ਅੱਛੇ ਰਿਜ਼ਲਟਸ ਆ ਜਾਣਗੇ, ਜਦੋਂ ਉਹਦੀ ਜ਼ਮੀਨ ਦੀ ਸਿਹਤ ਠੀਕ ਹੋ ਜਾਏਗੀ, ਫਿਰ ਬਾਕੀ ਵਾਲੇ 'ਚ ਪਾ ਲਵੇ ਜੀ। ਔਰ ਮਤਲਬ ਉਹਨੂੰ ਇਹ ਹੱਥ ਜੋੜ ਕੇ ਬੇਨਤੀ ਹੈ ਕਿ ਪਰਾਲੀ ਨੂੰ ਅੱਗ ਨਾ ਲਾਓ, ਪਰਾਲੀ ਤੋਂ ਬਣੇ ਹੋਏ ਪ੍ਰੋਡਕਟ ਵਿੱਚ ਪਾਓ, ਪਰਾਲੀ ਤੋਂ ਬਣੀ ਹੋਈ ਖਾਦ ਵਿੱਚ ਪਾਓ।
ਅ, ਸੋ ਇਹ ਐਸ ਏ ਵੀ ਪੀ ਐਲ ਦੇ ਜਿਹੜੇ ਮੈਨੇਜਰ ਸੀਗੇ, ਉਹਨਾਂ ਵੱਲੋਂ ਦਾਅਵਾ ਕੀਤਾ ਗਿਆ ਹੈ ਕਿ ਕਿ ਪਰਾਲੀ ਨੂੰ ਜਿਹੜਾ ਹੈਗਾ ਅੱਗ ਨਾ ਲਾਈ ਜਾਵੇ, ਸਗੋਂ ਜਿਹੜਾ ਪਰਾਲੀ ਤੋਂ ਜਿਹੜੀ ਹੈ ਖਾਦ ਜਾਂ ਕੀਟਨਾਸ਼ਕ ਜਿਹੜਾ ਤਿਆਰ ਹੁੰਦਾ, ਉਹ ਉਸ ਨੂੰ ਜਿਹੜੇ ਆਪਣੇ ਖੇਤਾਂ 'ਚ ਪਾਵੇ, ਜਿਸ ਦੇ ਨਾਲ ਜਿਹੜਾ ਹੈ ਇੱਕ ਪਾਸੇ ਜਿੱਥੇ ਵਾਤਾਵਰਣ ਨੂੰ ਜਿਹੜਾ ਹੈਗਾ ਪ੍ਰਦੂਸ਼ਿਤ ਹੋਣ ਤੋਂ ਬਚਾਇਆ ਜਾ ਸਕਦਾ, ਉੱਥੇ ਹੀ ਆਪਣੀ ਪੈਦਾਵਾਰ ਦੀ ਜਿਹੜੀ ਹੈ ਉਸ ਦਾ ਫਸਲ ਤੋਂ ਜਿਹੜਾ ਆਪਾਂ ਵੱਧ ਜਿਹੜਾ ਮੁਨਾਫਾ ਵੀ ਕਮਾ ਸਕਦੇ ਹੈਗੇ। ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ ਹੈ, ਤੁਸੀਂ ਅ, ਆਪਣੇ ਕਮੈਂਟਸ ਰਾਹੀਂ ਜ਼ਰੂਰ ਦੱਸਿਆ ਜੇ। ਅਜਿਹੀਆਂ ਹੋਰ ਵੀਡੀਓਜ਼ ਦੇ ਨਾਲ ਤੁਹਾਡੇ ਸਾਹਮਣੇ ਪੇਸ਼ ਹੋਵਾਂਗੇ, ਉਦੋਂ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।